ਮਿਲਦੇ ਆ ਅੱਗੇ, ਠੀਕ ਆ, ਵੀਡੀਓ ਦੇ ਰਾਹੀਂ। ਵੀਰ ਬਣ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਲਵ you ਸਾਰੇ ਭਰਾਵਾਂ ਨੂੰ।
ਤੇ ਚੈਨਲ ਨੂੰ ਸਬਸਕ੍ਰਾਈਬ।
ਓਕੇ, Laddu Khukhrana channel ਨੂੰ ਕਰ ਲਓ ਸਬਸਕ੍ਰਾਈਬ। ਹਰਲੀਨ ਖੁਖਰਾਣੇ ਨੇ ਵੀ ਤੁਹਾਨੂੰ ਬੋਲਦਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਸੀ ਜੀ ਸੰਡੇ, ਅੱਜ ਚੱਲੇ ਅਸੀਂ ਗੁਰੂ ਘਰ ਮੱਥਾ ਟੇਕਣ।
ਅੱਜ ਸੀਗਾ ਸੰਡੇ ਤੇ ਅਸੀਂ ਗਏ ਸੀ ਗੁਰੂ ਘਰ, ਤੇ ਅਸੀਂ ਹਰ ਸੰਡੇ ਜਾਂਦੇ ਹੁੰਦੇ ਹਾਂ ਗੁਰੂ ਘਰ, ਸਾਡੀ ਇੱਕ ਰੂਟੀਨ ਆ।
ਤਿਆਰ ਹੋ ਗਿਆ, ਮਿਲਦੇ ਹਾਂ ਗੁਰੂ ਘਰ ਤੋਂ ਬਾਅਦ, ਬਣਾਉਂਦੇ ਹਾਂ ਪਲਾਨ ਕਿੱਥੇ ਜਾਣਾ।
ਤੇ ਰਸਤੇ 'ਚ ਜਾਂਦੇ ਹੋਏ ਅਸੀਂ ਪਲਾਨ ਵੀ ਬਣਾਇਆ ਸੀ ਕਿ ਵੈਨਕੂਵਰ ਇੱਕ ਪਾਰਕ ਆ, ਅਸੀਂ ਉੱਥੇ ਘੁੰਮਣ ਜਾਵਾਂਗੇ।
ਜਾਵਾਂਗੇ ਕਿਤੇ ਟੌਪ ਦੀ ਲੋਕੇਸ਼ਨ ਤੁਹਾਨੂੰ ਅੱਜ ਦਿਖਾਵਾਂਗੇ ਸੰਡੇ ਕਰਕੇ।
ਫਿਰ ਕਰਦੇ ਕਰਾਉਂਦੇ ਅਸੀਂ ਬੱਸ ਲੈ ਕੇ ਪਹੁੰਚ ਗਏ ਸਕਾਈ ਟ੍ਰੇਨ ਸਟੇਸ਼ਨ 'ਤੇ।
ਆ ਦੇਖੋ ਡੌਗੀ ਕਿੰਨਾ ਸੋਹਣਾ ਆਉਂਦਾ ਤੁਹਾਡੀ।
ਰਸਤੇ 'ਚ ਅਸੀਂ ਗੱਲਾਂ ਕੀਤੀਆਂ ਤੇ ਥੋੜ੍ਹੀ ਬਹੁਤੀ ਗੇਮ ਵਗੈਰਾ ਖੇਡੀ ਤੇ ਕਲਿੱਪਸ ਵਗੈਰਾ ਲਈਆਂ। ਫਿਰ ਅਸੀਂ ਪਹੁੰਚ ਗਏ ਵਾਟਰਫਰੰਟ ਸਟੇਸ਼ਨ 'ਤੇ। ਉੱਥੇ ਵੀ ਅਸੀਂ ਥੋੜ੍ਹੀ ਬਹੁਤੀ ਭਕਾਈ ਕੀਤੀ ਤੇ ਅਸੀਂ ਦੇਖ ਰਹੇ ਸੀ ਬੱਸ ਵਗੈਰਾ ਵੀ ਕਿੱਦਾਂ ਕਿਵੇਂ ਕੀ ਕਰਨਾ। ਉੱਥੇ ਪਹੁੰਚ ਕੇ ਅਸੀਂ ਦੇਖਿਆ ਕਿ ਸਾਡੀ ਬੱਸ ਦੇ ਆਉਣ ਦੇ ਵਿੱਚ ਟਾਈਮ ਪਿਆ।
ਅਸੀਂ ਕਰ ਰਹੇ ਸੀ ਬੱਸ ਦੀ ਵੇਟ।
ਅਸੀਂ ਰਸਤੇ 'ਚ ਥੋੜ੍ਹੀ ਜਿਹੀ ਭਕਾਈ ਮਾਰੀ।
ਸਾਡੀ ਬੱਸ ਦੇ ਆਉਣ ਦੇ ਵਿੱਚ 10 ਤੋਂ 15 ਮਿੰਟ ਪਏ ਆ ਤੇ ਗੁਰਵਿੰਦਰ ਜੀ ਨੇ ਆਪਦਾ ਫੋਨ ਇੱਥੇ ਹੀ ਬੰਦ ਕਰ ਲਿਆ। ਉੱਥੇ ਕੀ ਵੀਡੀਓਜ਼ ਬਣਨਗੀਆਂ, ਪੁੱਠੀਆਂ ਲਾਤੀਆਂ। ਕਹਿਣਾ ਚਾਹੋਗੇ ਤੁਸੀਂ?
ਸੁਣਨੇ ਲਾ ਦੀਆਂ ਫਰੈਂਡ, ਆਪਾਂ ਨਹੀਂ ਸੁਧਰਨਾ, ਕਰ ਲੋ ਜੋ ਕਰਨਾ।
ਆ ਦੇਖੋ ਜੀ, Laddu Khukhrana ਨੇ ਫਿਰ ਕਾਂਡ ਕਰਤਾ ਇੱਕ। ਬੱਸ ਜਮਾਂ ਆਉਣ ਵਾਲੀ ਸੀ ਤੇ ਟਿਕਟ ਗਵਾਤੀ। ਦੋ ਵਾਰੀ ਡਿੱਗ ਪਈ, ਪਰ ਚਲੋ ਮਿਲ ਗਈ। ਔਰ
ਫਿਰ ਟਿਕਟ ਤਾਂ ਚਲੋ ਲੱਭ ਗਈ ਸੀ, ਪਰ ਇਸੇ ਚੱਕਰ ਦੇ ਵਿੱਚ ਸਾਡੀ ਬੱਸ ਵੀ ਲੰਘ ਗਈ। ਫਿਰ ਅਸੀਂ ਥੋੜ੍ਹੀ ਜਿਹੀ ਲੜਾਈ ਕਰ ਕੁਰ ਕੇ ਸੋਚਿਆ ਕਿ ਹੋਰ ਕਿਤੇ ਜਾਂਦੇ ਹਾਂ ਘੁੰਮਣ।
ਆਪਾਂ ਅੱਜ ਕੈਨੇਡਾ ਪਲੇਸ, ਫੇਰ ਕੈਨੇਡਾ ਪਲੇਸ ਆਪਾਂ ਇਹ ਵਿਊ ਮਿਸ ਕਰਤਾ ਸੀਗਾ, ਉਹਦੇ ਨਹੀਂ ਆਇਆ ਗਿਆ ਸੀ ਵੀਰੇ, ਇਹ ਰਸਤਾ ਦੇਖਣੀ ਬੰਦ ਕੀਤਾ ਹੋਇਆ ਸੀਗਾ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇਹ ਬਹੁਤ ਸੋਹਣਾ ਵਿਊ ਆ, ਕੈਨੇਡਾ ਪਲੇਸ ਦੇ ਨਾਲ ਹੀ ਆ ਜਮਾ। ਤੁਸੀਂ ਕੈਨੇਡਾ ਪਲੇਸ ਜਾਂਦੇ ਹੋ, ਉੱਥੋਂ ਲੈਫਟ ਕਰਕੇ ਤੁਸੀਂ ਤੁਰੇ ਜਾਣਾ ਸਿੱਧਾ ਹੀ ਹੈ ਨਾ। ਬਹੁਤ ਸੋਹਣੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਇੱਥੇ ਹਨਾ, ਤੇ ਬਹੁਤ ਘੈਂਟ ਚੀਜ਼ ਆ।
ਆ ਦੇਖੋ ਇੱਧਰ।
ਪਿੱਛੇ ਵੀ ਤੁਸੀਂ ਦੇਖ ਸਕਦੇ ਹਨਾ, ਫੈਰੀ ਵਗੈਰਾ ਤੇ ਵੀ ਜਾ ਸਕਦੇ ਵੀਰੇ ਤੁਸੀਂ, ਐਰੋਪਲੇਨ ਵੀ ਇੱਥੇ ਵੀਰੇ ਉਹਨਾਂ ਦੀ ਟਿਕਟ ਆ ਹਨਾ। ਤੋ ਬਹੁਤ ਘੈਂਟ ਚੀਜ਼ ਆ ਵੀਰੇ ਇੱਥੇ, ਜਦੋਂ ਕੈਨੇਡਾ ਪਲੇਸ ਇੱਥੇ ਜ਼ਰੂਰ ਵਿਜ਼ਿਟ ਕਰਿਓ, ਠੀਕ ਆ। ਤੇ ਬੜਾ ਸਕੂਨ ਆਉਂਦਾ ਯਾਰ ਰਾਤ ਨੂੰ, ਤਾਂ ਇਦੋਂ ਵੀ ਜ਼ਿਆਦਾ ਘੈਂਟ ਆ ਬਾਈ। ਰਾਤ ਦਾ ਵਿਊ ਵੀ ਤੁਹਾਨੂੰ ਦਿਖਾਵਾਂ। ਰਾਤ ਨੂੰ ਤਾਂ ਲਾਈਟਾਂ ਵਗੈਰਾ ਜਿਹੜੀਆਂ ਉਹਨਾਂ ਜਗ ਪੈਂਦੀਆਂ ਰਾਤ ਨੂੰ, ਬਹੁਤ ਸੋਹਣਾ ਵਿਊ ਆਉਂਦਾ ਇੱਥੇ। ਤੇ ਕਰੋ ਟਰਾਈ ਇੱਥੇ ਆ ਕੇ। ਆਪਾਂ ਜਾਂਦੇ ਆ ਕੈਨੇਡਾ ਪਲੇਸ, ਆਪਾਂ ਉਹਨੇ ਜਗ੍ਹਾ 'ਚ ਘੁੰਮ ਕੇ ਵੀਰੇ ਆਪਾਂ ਘਰ ਚੱਲ ਜਾਂਦੇ ਆ ਤੇ ਜਗ੍ਹਾ ਮਿਸ ਕਰ ਜਾਂਦੇ। ਮੈਂ ਵੀ ਮਿਸ ਕਰ ਗਿਆ ਸੀ, ਮੈਂ ਤਾਂਹੀਓ ਦੁਬਾਰਾ ਦੂਰੀ ਵਾਰ ਆਇਆ ਵਾਂ। ਇਹ ਵੀ ਚੀਜ਼ ਬਹੁਤ ਜ਼ਿਆਦਾ ਘੈਂਟ ਆ ਵੀਰੇ। ਤੇ ਆਜੋ ਮਿਲਦੇ ਆ ਅੱਗੇ।
ਦੇਖੋ, ਇਹ ਬੰਦਾ ਇੱਥੇ ਵੀ ਨਹੀਂ ਸੁਧਰ ਸਕਦਾ। ਗੁਰਵਿੰਦਰ, ਡਿੱਗ ਪਓਗੇ ਤੁਸੀਂ।
ਐਨ
ਵੈਨਕੂਵਰ, ਵੈਨਕੂਵਰ।
ਰਾਤ ਨੂੰ ਵੀਰੇ ਬਹੁਤ ਘੈਂਟ ਲੱਗਦਾ, ਰਾਤ ਨੂੰ ਇਹ ਲਾਈਟਾਂ ਜਗ ਪੈਂਦੀਆਂ ਨਾ ਜਦੋਂ, ਐਂਡਲੈਸ ਵਿਊ ਹੁੰਦਾ ਜਮਾਂ ਇੱਥੇ ਘੈਂਟ, ਬਹੁਤ ਘੈਂਟ ਵਿਊ ਹੁੰਦਾ ਰਾਤ ਨੂੰ ਇੱਥੇ।
ਧੁੱਪ ਵੀ ਨਿਕਲੀ ਆਈ ਗੁਰਵਿੰਦਰ।
ਆਇਆ ਚੱਲਦੇ ਆ,
ਯਾਰ, ਮੈਂ ਨਹੀਂ ਜਾਣਾ
ਇਹ ਆਇਆ
ਯਾਰ ਗੁਰਵਿੰਦਰ।
ਡਰੀ ਕਾਹਤੇ ਨਹੀਂ ਪੜੀ ਤੂੰ, ਆਜਾ।
ਨਾ ਯਾਰ, ਹਿੱਲੀ ਜਾਂਦਾ ਯਾਰ, ਆ ਜਾਓ ਯਾਰ। ਮੈਂ ਸੱਚੀ ਨਹੀਂ ਆਣਾ ਗੁਰਵਿੰਦਰ, ਮੈਂ ਨਹੀਂ,
ਨਹੀਂ ਹਿਲਦਾ, ਕਿੱਥੇ ਹਿਲਦਾ, ਆਇਆ। ਉਹ ਵਿਊ ਤਾਂ ਦੇਖ ਤੂੰ ਕਿੰਨਾ ਘੈਂਟ ਆਇਆ।
ਮੈਂ ਨਹੀਂ ਸਕਦੀ ਯਾਰ, ਮੈਂ ਨਹੀਂ ਆਣਾ।
ਆਜਾ ਯਾਰ, ਕੌਣ ਨਹੀਂ ਹੁੰਦਾ,
ਯਾਰ ਹਿੱਲੀ ਜਾਂਦਾ ਯਾਰ, ਹਿੱਲੀ ਜਾਂਦਾ ਯਾਰ, ਮੈਂ ਡਿੱਗ, ਮੈਨੂੰ ਨਹੀਂ ਪਤਾ।
ਆ ਯਾਰ, ਉਹ ਉੱਥੇ ਚੜਦੇ ਆਪਾਂ, ਆਜਾ ਯਾਰ, ਨਹੀਂ ਹਿਲਦਾ, ਆਜਾ।
ਜਿੱਦਾਂ ਕਿ ਤੁਸੀਂ ਦੇਖਿਆ ਕਿ ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ, ਫਿਰ ਮੈਂ ਲੱਡੂ ਨੂੰ ਇੱਧਰ ਲੈ ਕੇ ਆ ਗਈ, ਬਿਲਕੁਲ ਟੌਪ 'ਤੇ ਆ ਗਏ ਸੀ ਅਸੀਂ। ਇੱਥੋਂ ਸਾਰਾ Canada place plus Harbour Park ਦਾ ਸਾਰਾ ਵਿਊ ਆਉਂਦਾ। ਇੱਥੇ ਸੀ ਪਲੇਨ ਵੀ ਸੀਗੇ ਜਿੱਥੇ ਆਪਾਂ ਜਾ ਸਕਦੇ ਸੀ, ਟਿਕਟ ਵਗੈਰਾ ਹੁੰਦੀ ਆ। ਫਿਰ ਅਸੀਂ ਸਾਰਾ ਵਿਊ ਇੰਜੋਏ ਕਰਦੇ ਹੋਏ ਅਸੀਂ ਸੋਚਿਆ ਕਿ ਹੁਣ ਘਰ ਨੂੰ ਜਾਂਦੇ ਹਾਂ। ਭੁੱਖ ਵੀ ਲੱਗੀ ਹੋਈ ਸੀ ਅਤੇ ਕੁਛ ਖਾ ਪੀ ਵੀ ਲੈਂਦੇ ਹਾਂ ਅਸੀਂ।
ਆਪਾਂ ਕੈਨੇਡਾ ਪਲੇਸ ਤੋਂ ਵੀਰੇ ਟ੍ਰੇਨ 'ਚ ਬੈਠ ਗਏ ਆ। ਆਪਾਂ ਚੱਲੇ ਹੁਣ ਮੈਟਰੋ ਟਾਊਨ। ਮੈਟਰੋ ਟਾਊਨ ਜਾ ਕੇ ਖਾਂਦੇ ਆਪਾਂ, ਭੁੱਖ ਲੱਗੀ, KFC ਦਾ ਚਿਕਨ। ਦਿਖਾਉਂਦੇ ਤੁਹਾਨੂੰ ਟ੍ਰੇਨ ਦੇ ਮੂਹਰਲਾ ਵਿਊ। ਬੜਾ ਨਜ਼ਾਰਾ ਆਉਂਦਾ ਬਈ ਯਾਰ ਮੂਹਰੇ ਦੇਖ ਕੇ ਟ੍ਰੇਨ ਦੇ ਯਾਰ, ਬਹੁਤ ਸਕੂਨ ਆਉਂਦਾ ਯਾਰ। ਸਾਰਾ ਵੈਨਕੂਵਰ, ਸਾਰਾ ਕੈਨੇਡਾ ਦਿਖਦਾ ਮੂਹਰੇ। ਜ਼ਰੂਰ ਜਦੋਂ ਟ੍ਰੇਨ ਤੇ ਆਉਣਾ ਹੁੰਦਾ ਇੱਕ ਵਾਰੀ ਜ਼ਰੂਰ ਮੂਹਰੇ ਬੈਠਾ ਕਰੋ, ਬੜਾ ਨਜ਼ਾਰਾ ਆਉਂਦਾ ਯਾਰ। ਚਲੋ ਮਿਲਦੇ ਹਾਂ ਆਪਾਂ ਮੈਟਰੋ ਟਾਊਨ ਜਾ ਕੇ, ਠੀਕ ਹੈ।
ਗੁਰਵਿੰਦਰ,
ਮੈਂ ਟ੍ਰੇਨ ਚਲਾ ਰਿਹਾ, ਮੈਨੂੰ ਤਾਂ
ਦੇਖੋ ਜੀ, Laddu Khukhrana ਜੀ ਨੇ ਬ੍ਰੇਕ ਲਾਤੀ, ਟ੍ਰੇਨ ਰੁਕ ਗਈ। ਬ੍ਰੇਕ ਲੈਣ ਜਾ ਰਹੇ ਹਾਂ ਆਪਣਾ ਆਰਡਰ KFC ਤੋਂ।
ਆਰਡਰ ਵੀਰੇ ਆਪਣਾ ਰੈਡੀ ਆ, ਪਹੁੰਚ ਗਏ ਮੈਟਰੋ ਟਾਊਨ, ਚੱਕਦੇ ਹਾਂ ਆਪਣਾ ਆਰਡਰ ਤੇ ਆ ਜਾਓ। ਲੱਭਦੇ ਹਾਂ ਜਗ੍ਹਾ ਬੈਠਣ ਨੂੰ ਤੇ ਖਾਂਦੇ ਹਾਂ ਤੇ ਫੇਰ ਸੋਚਦੇ ਹਾਂ ਅੱਗੇ ਕੀ ਕਰਨਾ।
ਕਿਵੇਂ ਦਾ ਲੱਗ ਰਿਹਾ ਫਿਰ?
ਸਿੱਧਾ।
ਹੁਣ ਅਸੀਂ ਚੱਲੇ ਸੀ ਆ ਪਰਸ ਵਾਲੇ ਸਟੋਰ 'ਚ ਤੇ ਲੱਡੂ ਮੈਨੂੰ ਨਹੀਂ ਲੈ ਕੇ ਦੇ ਰਿਹਾ ਪਰਸ। ਤੁਸੀਂ ਮੈਨੂੰ ਲੈ ਕੇ ਦਓਗੇ? ਹਾਂ, ਕਿਉਂ
ਕਿਉਂਕਿ
ਨਹੀਂ ਲੈ ਕੇ ਦਿੰਦੇ ਫਿਰ?
ਸਸਤਾ ਹੀ ਹੈ।
ਨਹੀਂ ਲੈ ਕੇ ਦੇਣਾ, ਜਵਾਬ ਆ। ਇਹ ਹਰ ਵਾਰੀ ਇਦਾਂ ਕਰਦੇ ਆ।
ਫਿਰ ਅਸੀਂ ਪਹੁੰਚ ਗਏ ਜ਼ਾਰਾ। ਲੱਡੂ ਨੇ ਲਿਆ ਆਪਣੇ ਲਈ ਇੱਕ ਬਲੇਜ਼ਰ।
ਤੁਹਾਡੀ ਭੈਣ ਨੂੰ ਯਾਰ ਕਿੰਨਾ ਸੋਹਣਾ ਲੱਗੀ ਜਾਂਦਾ ਗੁਰਵਿੰਦਰ।
ਤੁਸੀਂ ਦੇਖੋ ਕਿੱਦਾਂ ਸੋਹਣਾ ਲੱਗ ਰਿਹਾ।
ਤੂੰ ਵੀ ਪਾ ਲੈ ਇੱਕ ਚੁੱਕ ਇੱਥੋਂ। ਹੁਣ ਆ ਗਏ ਅਸੀਂ ਮੈਟਰੋ ਟਾਊਨ ਤੋਂ ਬਾਹਰ, ਸਕਾਈ ਟ੍ਰੇਨ ਸਟੇਸ਼ਨ ਦੀ ਕਰ ਰਹੇ ਹਾਂ ਵੇਟ। ਚਲੋ ਮਿਲਦੇ ਹਾਂ ਘਰ ਜਾ ਕੇ, ਬਾਏ ਬਾਏ।